ਲਓ ਵੀ ਸੱਜਣੋ, ਆਹ ਕੁਦਰਤੀ ਫਲ ਬਹੁਤ ਰਾਮਬਾਣ ਹੀ ਆ ਇਹ ਚੀਜ਼। ਤੇ ਜਿਹੜੇ ਭਰਾ ਨੂੰ ਇੱਥੇ ਆਉਂਦੇ ਆ ਤੇ ਹੁਣ ਮੌਕਾ ਹੈਗਾ, ਇਹਨਾਂ ਨੂੰ ਤੁਸੀਂ ਤੋੜ ਕੇ ਸਾਵੇਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਰੱਖ ਲਓ। ਜੇ ਕਿਸੇ ਵੀ ਵਿਅਕਤੀ ਨੂੰ ਜਾਂ ਬੰਦੇ ਨੂੰ ਜਾਂ ਬੁੜੀ ਨੂੰ ਯੂਰੀਆ, ਤੁਸੀਂ ਉਹਨੂੰ ਵੀ ਦੇ ਸਕਦੇ ਹੋ ਇਹ ਪਾਊਡਰ ਬਣਾ ਕੇ ਸੁਕਾ ਕੇ ਸਾਵੇਂ। ਤੇ ਪਸ਼ੂਆਂ ਵਾਸਤੇ ਤਾਂ ਰਾਮਬਾਣ ਆ, ਇਹ ਬਹੁਤ ਤਕੜੀ ਦਵਾਈ ਆ। ਜਿਹੜਾ ਪਸ਼ੂ ਗੱਭਣ ਨਹੀਂ ਰਹਿੰਦਾ ਉਹਨੂੰ ਵੀ ਆਪਾਂ ਦੇ ਸਕਦੇ ਹਾਂ। ਜਿਹੜਾ ਪਸ਼ੂ ਜ਼ਿਆਦਾ ਗਰਮੈਸ਼ ਮਨਾਉਂਦਾ ਉਹਨੂੰ ਵੀ ਆਪਾਂ ਦੇ ਸਕਦੇ ਹਾਂ ਇਹ 100 ਗ੍ਰਾਮ ਤੱਕ ਡੇਲੀ। ਤੇ ਆਪਾਂ ਜਿੱਧਰ ਵੀ ਜਾਂਦੇ ਹਾਂ, ਜਿੱਥੇ ਆਪਾਂ ਨੂੰ ਕਿੱਕਰ ਮਿਲਦੀ ਹੈ ਦੇਸੀ, ਤੇ ਉੱਥੋਂ ਹੀ ਇਕੱਠੇ ਕਰ ਲਿਆਉਣੇ ਆ। ਤੇ ਅੱਜ ਆਪਾਂ ਆਏ ਸੀਗੇ ਇੱਧਰ ਫਰੀਦਕੋਟ ਏਰੀਏ ਦੇ ਵਿੱਚ, ਤੇ ਇੱਥੇ ਸਾਨੂੰ ਰੋਡ ਦੇ ਉੱਪਰ ਵੱਡੀ ਕਿੱਕਰ ਥਿਆਈ ਤੇ ਬਹੁਤ ਇਹਨੂੰ ਤੁੱਕੇ ਲੱਗੇ ਹੋਏ ਸੀ, ਬਹੁਤ ਸੋਹਣੇ ਸੋਹਣੇ, ਤੇ ਤੋੜ ਕੇ ਰੱਖ ਲਏ ਆਪਾਂ। ਆਹ ਦੇਖੋ, ਇੰਨੇ ਇਕੱਠੇ ਕਰ ਲਏ। ਤੇ ਮਾਤਾ ਕਹਿੰਦੀ ਦਾਤਣ ਵੀ ਕਰਨੀ ਆ। ਤੇ ਇਸ ਤਰ੍ਹਾਂ ਤੁਸੀਂ ਵੀ ਇਹ ਚੀਜ਼ ਨਾਲ ਤਾਂ ਬਿਲਕੁਲ ਫ੍ਰੀ ਦੀ ਚੀਜ਼ ਆ, ਥੋੜ੍ਹੀ ਹਿੰਮਤ ਜ਼ਰੂਰ ਕਰਨੀ ਪਊਗੀ ਤੁਹਾਨੂੰ। 5-7 ਕਿਲੋ ਇਕੱਠੇ ਕਰਕੇ ਤੁਸੀਂ ਸੁਕਾ ਕੇ ਸਾਵੇਂ ਪਾਊਡਰ ਬਣਾ ਕੇ ਰੱਖ ਲਓ। ਬਹੁਤ ਤਗੜੀ ਚੀਜ਼ ਆ, ਗੁਣਾਕਾਰੀ ਚੀਜ਼ ਆ, ਬਹੁਤ ਗੁਣ ਆ ਇਹਦੇ ਵਿੱਚ। ਵਰਤੋਂਗੇ ਫੇਰ ਪਤਾ ਲੱਗੂ ਤੁਹਾਨੂੰ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।